ਰਾਮਗੜੀਆ ਸਿੱਖ ਫਾਊਂਡੇਸ਼ਨ ਦੇ ਵੱਲੋਂ ਰਾਮਗੜੀਆ ਭਾਈਚਾਰੇ ਨੂੰ ਅੱਜ ਕਾਲ ਕੀਤੀ ਗਈ ਸੀ ਤੇ ਜਿਸ ਦਾ ਮੁੱਖ ਅੱਜ ਏਜੰਡਾ ਸੀਗਾ ਜੀ, ਕੱਲ ਇੱਕ ਆਡੀਓ ਰਿਕਾਰਡਿੰਗ ਵਾਇਰਲ ਹੋਈ ਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏ ਬਲਕਾਰ ਸਿੱਧੂ ਵੱਲੋਂ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਅਤੇ ਸਮੁੱਚੇ ਰਾਮਗੜੀਆ ਭਾਈਚਾਰੇ ਪ੍ਰਤੀ ਅਤੀ ਨਿੰਦਨਯੋਗ ਭੈੜੀ ਸ਼ਬਦਾਵਲੀ ਜਿਹੜੀ ਵਰਤੀ ਗਈ ਹੈ, ਉਸ ਦਾ ਨੋਟਿਸ ਲੈਂਦੇ ਅੱਜ ਰਾਮਗੜੀਆ ਸਿੱਖ ਫਾਊਂਡੇਸ਼ਨ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਨਾਲ ਹੀ ਸਾਡੀਆਂ ਜਿਹੜੀਆਂ ਹੋਰ ਜਥੇਬੰਦੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅੱਜ ਉਹ ਪ੍ਰੈਸ ਕਾਨਫਰੰਸਾਂ ਕਰ ਰਹੀਆਂ। ਇਹ ਜਿਹੜੀ ਸ਼ਬਦਾਵਲੀ ਵਰਤੀ ਗਈ ਆ ਆਮ ਆਦਮੀ ਪਾਰਟੀ ਦੇ ਐਮਐਲਏ ਵੱਲੋਂ, ਬਲਕਾਰ ਸਿੰਘ ਸਿੱਧੂ ਵੱਲੋਂ, ਰਾਮਗੜੀਆ ਸਿੱਖ ਫਾਊਂਡੇਸ਼ਨ ਇਹ ਨਿੰਦਿਆ ਕਰਦੀ ਹੈ। ਇਹ ਬਹੁਤ ਹੀ ਘਟੀਆ ਮਾਨਸਿਕਤਾ ਦਾ ਪ੍ਰਤੀਕ ਹੈ। ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਵੱਲੋਂ ਅਜਿਹੀ ਘਟੀਆ ਸ਼ਬਦਾਵਲੀ ਵਰਤਣੀ ਸ਼ੋਭਾ ਨਹੀਂ ਦਿੰਦੀ। ਤੇ ਅਸੀਂ ਸਾਰੇ ਉਹਨਾਂ ਪੁਰਜੋਰ ਅਪੀਲ ਕਰਦੇ ਹਾਂ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਅਤੇ ਸਾਡੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਕਿ ਅਜਿਹੇ ਐਮਐਲਏ ਜੋ ਬਲਕਾਰ ਸਿੰਘ ਸਿੱਧੂ, ਜੋ ਕਿ ਲੋਕਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ, ਉਸ ਨੂੰ ਤੁਰੰਤ ਬਰਖਾਸਤ ਕੀਤਾ ਜਾਵੇ। ਇਹ ਸਾਡੀ ਵੱਡੀ ਮੰਗ ਹੈ ਜੀ ਅੱਜ ਇਹ। ਤੇ ਜੇਕਰ 2 ਮਾਰਚ ਤੱਕ ਇਹਦੇ ਪ੍ਰਤੀ ਕੋਈ ਐਕਸ਼ਨ ਨਹੀਂ ਲਿਆ ਜਾਂਦਾ ਤਾਂ 2 ਮਾਰਚ ਨੂੰ ਸਾਡਾ ਰਾਮਗੜੀਆ ਸੰਮੇਲਨ ਹੋ ਰਿਹਾ ਜੀ, ਆਲ ਇੰਡੀਆ ਰਾਮਗੜੀਆ ਸੰਮੇਲਨ ਹਨੂਮਾਨਗੜ੍ਹ ਵਿਖੇ। ਉੱਥੇ ਜਿਹੜਾ ਸਾਰਾ ਸਮੁੱਚਾ ਰਾਮਗੜੀਆ ਇਕੱਠਾ ਹੋਊਗਾ, ਉਸ ਇਕੱਠ ਦੇ ਵਿੱਚੋਂ ਫਿਰ ਅਗਲਾ ਸਾਡਾ ਜਿਹੜਾ ਪ੍ਰੋਗਰਾਮ ਹੈ 2 ਮਾਰਚ ਨੂੰ ਉਲੀਕਿਆ ਜਾਊਗਾ।
ਜਿਹੜੀ ਆਡੀਓ ਵਾਇਰਲ ਹੋਈ ਹੈ ਜਿਸ ਚੈਨਲ ਤੇ, ਉਸ ਤੇ ਪੱਤਰਕਾਰ ਤੇ ਵੀ ਪਰਚਾ ਕੀਤਾ ਗਿਆ ਹੈ।
ਬਹੁਤ ਹੀ ਅਸੀਂ ਮਤਲਬ ਕਿ ਨਿੰਦਣਯੋਗ ਘਟਨਾ ਜੀ ਇਹ, ਕਿਉਂਕਿ ਲੋਕਾਂ ਦੀ ਆਵਾਜ਼ ਚੁੱਕਣਾ ਇਹ ਪ੍ਰੈਸ ਦਾ ਆਮ ਫਰਜ਼ ਹੁੰਦਾ ਤੇ ਆਪਦਾ ਮਤਲਬ ਕਿ ਉਹ ਜਿਹੜੀ ਡਿਊਟੀ ਹੈ ਬਹੁਤ ਵਧੀਆ ਤਰੀਕੇ ਨਾਲ ਨਿਭਾ ਰਹੇ ਸੀ, ਪਰ ਸਰਕਾਰ ਵੱਲੋਂ ਇਹੋ ਜਿਹੇ ਜਿਹੜੇ ਕਦਮ ਚੱਕੇ ਜਾਂਦੇ ਆ ਪ੍ਰੈਸ ਦੀ ਆਵਾਜ਼ ਨੂੰ ਦਬਾਉਣ ਵਾਲੇ, ਇਹ ਬਹੁਤ ਹੀ ਮਤਲਬ ਕਿ ਨਿੰਦਾਜਨਕ ਹੁੰਦੇ ਤੇ ਅਸੀਂ ਉਸ ਦੀ ਵੀ ਪੁਰਜੋਰ ਨਿੰਦਾ ਕਰਦੇ ਹਾਂ ਤੇ ਪੱਤਰਕਾਰ ਭਾਈਚਾਰੇ ਦੇ ਨਾਲ ਵੀ ਅਸੀਂ ਖੜੇ ਹਾਂ।
ਪ੍ਰਧਾਨ ਜੀ, ਥੋੜਾ ਜਿਹਾ ਕਲੀਅਰ ਕਰੋਗੇ, ਉਹਨਾਂ ਨੇ ਸੰਧਵਾਂ ਸਾਹਿਬ ਦੇ ਪ੍ਰਤੀ ਕੀ ਬੋਲਿਆ?
ਸੰਧਵਾਂ ਸਾਹਿਬ ਦੇ ਪ੍ਰਤੀ ਜੋ ਆਡੀਓ ਦੇ ਵਿੱਚ ਬੋਲਿਆ ਗਿਆ ਸੀ ਤਾਂ ਚਲੋ ਖੈਰ ਅੱਜ ਬੋਲ ਨਹੀਂ ਸਕਦੇ।
ਨਹੀਂ ਜੀ, ਸੰਧਵਾਂ ਸਾਹਿਬ ਦੀ ਨਿੱਜੀ ਸ਼ਖਸੀਅਤ ਨੂੰ ਲੈ ਕੇ ਬੋਲਿਆ ਗਿਆ ਜਾਂ ਉਹਨਾਂ ਦੀ ਜਾਤੀ ਪ੍ਰਤੀ ਸ਼ਬਦ ਬੋਲੇ ਗਏ?
ਉਹਨਾਂ ਦੀ ਜਾਤੀ ਪ੍ਰਤੀ ਸ਼ਬਦ ਬੋਲੇ ਗਏ ਜੀ। ਉਸ ਨੂੰ ਗੁੱਲੀ ਘੜ ਵਿੱਚ ਤੇਸਾ ਬਾਰੇ ਗੱਲਬਾਤ, ਗੁੱਲੀ ਘੜਨੀ, ਪਰ ਉਹ ਸ਼ਾਇਦ ਸਾਡਾ ਵੀਰ ਇਹ ਗੱਲ ਭੁੱਲ ਗਿਆ, ਕਿਉਂਕਿ ਜਿਹੜੇ ਰਾਮਗੜੀਏ ਆ ਇਹ ਮੰਜੀ ਵੀ ਚੰਗੀ ਤਰ੍ਹਾਂ ਠੋਕਦੇ ਆ ਤੇ ਐਨ ਪੂਰੀ ਰੀਝ ਨਾਲ ਠੋਕਦੇ ਆ, ਤੇ ਉਦੋਂ ਬਾਅਦ ਉਹ ਬੰਦੇ ਜਿਹੜੀ ਮੰਜੀ ਦੇ ਵਿੱਚ ਕਾਨ ਨਹੀਂ ਪੈਂਦੀ, ਐਨ ਜਮਾਂ ਸਿੱਧੀ ਰਹਿੰਦੀ ਆ। ਸਾਡੇ ਕੋਲ ਤਾਂ ਬਈ ਜੇ ਕੋਈ ਕਾਰ ਵੀ ਆ ਜਾਏ, ਮਸ਼ੀਨਰੀ ਵੀ ਆ ਜਾਏ ਨਾ, ਜੇ ਬੜੀ ਤੰਗ ਕਰਦੀ ਆ, ਅਸੀਂ ਉਹ ਤੇ ਸਵਾਰ ਕੇ ਹੱਥ ਫੇਰ ਦਈਏ ਤੇ ਮੁੜ ਕੇ ਸਾਰੀ ਉਮਰ ਅੱਖਾਂ 'ਚ ਭਾਈ ਨਹੀਂ ਰੜਕਿਆ, ਐਨ ਜਮਾਂ ਸਾਫ ਸੁਥਰੀ ਤੁਰਦੀ ਆ। ਸੋ ਐਮਐਲਏ ਸਾਹਿਬ ਨੂੰ ਧਿਆਨ ਰੱਖਣਾ ਚਾਹੀਦਾ। ਤੇ 2024 ਦੇ ਐਮਪੀ ਇਲੈਕਸ਼ਨ ਦੇ ਵਿੱਚ ਵੀ ਇੱਕ ਮੰਤਰੀ ਵੱਲੋਂ ਅਜਿਹੀ ਜਿਹੜੀ ਟਿੱਪਣੀ ਕੀਤੀ ਗਈ ਸੀ, ਉਹਦਾ ਖਮਿਆਜਾ ਉਸ ਨੂੰ ਬਹੁਤ ਵੱਡਾ ਨੁਕਸਾਨ ਦੇ ਰੂਪ ਦੇ ਵਿੱਚ ਹੋਇਆ ਤੇ ਉਹ ਆਪਦੀ ਐਮਐਲਏ ਸੀਟ, ਐਮਪੀ ਸੀਟ ਖਡੂਰ ਸਾਹਿਬ ਤੋਂ ਵੱਡੀਆਂ ਗਿਣਤੀ ਦੇ ਵਿੱਚ ਵੱਡੇ ਫਰਕ ਦੇ ਨਾਲ ਹਾਰੇ ਸੀਗੇ। ਤੇ ਸੋ ਇਹ ਵੀ ਬਲਕਾਰ ਸਿੰਘ ਜੀ, ਥੋੜਾ ਧਿਆਨ ਦਿਆ ਜੋ ਇਸ ਬਾਰੇ। ਇਹ ਆਉਂਦਾ ਇਲੈਕਸ਼ਨ ਤੁਹਾਡਾ ਤੇ ਤੁਹਾਡੇ ਨਾਲ ਵੀ ਅਸੀਂ ਇਹੀ ਕਰਨੀ ਹੈ ਜਿਹੜੀ 2024 ਦੇ ਵਿੱਚ ਅਸੀਂ ਲਾਲਜੀਤ ਭੁੱਲਰ ਨਾਲ ਕੀਤੀ ਸੀ।
ਪ੍ਰਧਾਨ ਜੀ, ਇਸ ਮਾਮਲੇ ਸੰਬੰਧੀ ਕੁਲਤਾਰ ਸਿੰਘ ਸੰਧਵਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਕੁਲਤਾਰ ਸਿੰਘ ਸੰਧਵਾਂ ਜੀ ਇਸ ਵੇਲੇ ਆਊਟ ਆਫ ਕੰਟਰੀ ਹੈ ਜੀ, ਤੇ ਜਿਵੇਂ ਵੀ ਉਹ ਆਉਂਦੇ ਆ ਉਹਦੇ ਬਾਅਦ ਨਾਲ ਅਸੀਂ ਤਾਲਮੇਲ ਕਰਕੇ ਤੇ ਉਹਨਾਂ ਨੂੰ ਬਕਾਇਦਾ ਅਸੀਂ ਇਸ ਪ੍ਰਤੀ ਪੂਰੀ ਠੋਸ ਕਾਰਵਾਈ ਕਰਨ ਨੂੰ ਆਖਾਂਗੇ, ਕਿਉਂਕਿ ਇਕੱਲੀ ਗਲਤੀ ਮਨਾਉਣ ਨਾਲ ਤਾਂ ਕੁਝ ਨਹੀਂ ਹੁੰਦਾ ਨਾ ਜੀ, ਗੱਲ ਬੋਲ ਕੇ ਮੁੜੇ ਗਲਤੀ ਮੰਨ ਕੇ ਬਹਿ ਜਾਂਦਾ। ਤੇ ਇਸ ਵਾਰ ਅਸੀਂ ਸਾਰੀਆਂ ਜਥੇਬੰਦੀਆਂ ਕੁਝ ਨਾ ਕੁਝ ਠੋਸ ਕਾਰਵਾਈ ਕਰਾਉਣ ਦੇ ਰੌ ਦੇ ਵਿੱਚ ਹੈ।
ਕੁਲਤਾਰ ਸੰਧਵਾਂ ਤਾਂ ਉਹਨਾਂ ਦੀ ਆਪਦੀ ਪਾਰਟੀ ਦੇ ਪ੍ਰਤੀਨਿਧੀ ਹੈ ਤੇ ਉਹਨਾਂ ਬਾਰੇ ਇਹ ਸ਼ਬਦਾਵਲੀ ਵਰਤੀ ਗਈ, ਆਮ ਲੋਕਾਂ ਬਾਰੇ ਕੀ ਕਰਦੇ ਹੋ?
ਇਹ ਤਾਂ ਜੀ ਵੇਖੋ, ਮੁੱਦਾ ਤਾਂ ਵਿਚਾਰਨਯੋਗ ਹੈ। ਜੋ ਸਪੀਕਰ ਜਿਹੜਾ ਹੁੰਦਾ ਜੀ ਉਹ ਪੂਰਾ ਮਾਨਯੋਗ ਹੁੰਦਾ ਪਾਰਟੀ ਦਾ, ਜੇ ਉਸ ਪ੍ਰਤੀ ਇਹੋ ਜਿਹੀ ਸ਼ਬਦਾਵਲੀ ਵਰਤੀ ਗਈ ਆ ਤੇ ਆਮ ਲੋਕਾਂ ਪ੍ਰਤੀ ਕਿੱਥੋਂ ਤੇ ਉਸ ਮਾੜੀ ਸੋਚ ਹੋਊਗੀ, ਕਿਉਂਕਿ ਇਸ ਐਮਐਲਏ ਦੇ ਖਿਲਾਫ ਪਹਿਲਾਂ ਵੀ ਮਾੜੀ ਸ਼ਬਦਾਵਲੀ ਦੇ ਇੱਕ ਦੋ ਕੇਸ ਸਾਹਮਣੇ ਆਏ ਸੀ ਪੁਰਾਣੇ ਟਾਈਮ ਦੇ ਵਿੱਚ।
ਰਾਮਗੜੀਆ ਸਿੱਖ ਫਾਊਂਡੇਸ਼ਨ ਲਈ ਕਿਸ ਜਗ੍ਹਾ ਤੇ ਕੰਮ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਗੜੀਆ ਸਿੱਖ ਫਾਊਂਡੇਸ਼ਨ ਵਿੱਚ ਮੁੱਖ ਬੁਲਾਰੇ ਵਜੋਂ ਮੈਂ ਜਿਹੜਾ ਅਹੁਦੇਦਾਰ ਹਾਂ। ਰਜਿੰਦਰ ਸਿੰਘ ਮੇਰਾ ਨਾਮ ਹੈ। ਔਰ ਇਹ ਜੋ ਆਪਾਂ ਗੱਲਬਾਤ ਕਰ ਰਹੇ ਹਾਂ, ਇਹ ਇਕੱਲੀ ਸਾਡੀ ਬਰਾਦਰੀ ਵਾਸਤੇ ਨਹੀਂ ਹੋਈ, ਪੂਰੀ ਸਿੱਖ ਕੌਮ ਵਾਸਤੇ, ਜਾਂ ਮੈਂ ਇਦੋਂ ਵੀ ਗਾਂਹ ਵੱਧ ਕੇ ਕਹਾਂ ਤਾਂ ਸਾਡੇ ਗੁਰੂ ਸਾਹਿਬਾਨ ਦੀ ਜਿਹੜੇ ਕਕਾਰਾਂ ਦੀ ਨਿੰਦਾ ਕਰਨ ਵਾਲੀ ਵੀ ਉਹਨਾਂ ਨੇ ਗੱਲ ਕੀਤੀ ਹੈ। ਉਹ ਇਕੱਲਾ ਕੁਲਤਾਰ ਸਿੰਘ ਸੰਧਵਾਂ ਨੂੰ ਨਹੀਂ ਕਿਹਾ, ਉਹਨਾਂ ਦਾ ਕੋਈ ਐਮਸੀ ਹੈ ਭੱਲਾ, ਉਹਦੀ ਪੱਗ ਲਾਹੁਣ ਦੀ, ਜੁੰਡੇ ਖਿਲਾਰਨ ਦੀ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਉਹਨੇ ਕੀਤੀਆਂ। ਜਦੋਂ ਕਿ ਭੱਲਾ ਜਿਹੜਾ ਗੋਤ ਹੈ, ਧੰਨ ਸ਼੍ਰੀ ਗੁਰੂ ਰਾਮ ਅਮਰਦਾਸ ਜੀ ਦਾ ਗੋਤ ਸੀ ਭੱਲਾ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਇਹਨਾਂ ਲੀਡਰਾਂ ਨੂੰ ਸ਼ਾਇਦ ਇਹ ਭੁੱਲ ਜਾਂਦਾ ਹੈ ਕਿ ਸਾਡੇ ਗੁਰੂ ਸਾਹਿਬਾਨ ਦਾ ਇੰਨਾ ਉੱਚਾ ਰੁਤਬਾ, ਇੰਨੀ ਉੱਚੀ ਉਹ ਕਾਸਟ, ਉਹਨੂੰ ਸਿੱਧਾ ਟਾਰਗੇਟ ਕਰਨਾ ਔਰ ਉਹਦੇ ਜੁੰਡੇ ਖਿਲਾਰਨ ਦੀ ਗੱਲ ਕਰਨਾ, ਇਹ ਬਹੁਤ ਹੀ ਨਿੰਦਣਯੋਗ ਗੱਲ ਹੈ। ਤਾਂ ਸਾਡੀ ਬਰਾਦਰੀ ਨੇ ਅੱਗੇ ਵੀ, ਜਿਵੇਂ ਵੀਰ ਜੀ ਦੱਸ ਚੁੱਕੇ ਆ ਕਿ ਲਾਲਜੀਤ ਭੁੱਲਰ ਨੂੰ ਸਬਕ ਸਿਖਾਇਆ ਸੀ, ਤਾਂ ਹੁਣ ਪੂਰੀ ਪੰਜਾਬੀਅਤ ਹੀ ਇਸ ਗੱਲ ਦੇ ਖਿਲਾਫ ਖੜਨ ਵਾਸਤੇ ਤਿਆਰ ਹੋਊਗੀ।